ਇਹਨਾਂ ਦੇ ਜਿਹੜੇ ਵਿੰਗ ਨੇ, ਉਹ ਚਾਰ ਚੁਫੇਰੇ ਥੈਲਿਓਂ ਬਾਹਰ ਆ ਗਈ, ਘੋਰਨਾਂ ਚੋਂ ਨਿਕਲ ਆਏ ਆ। ਤੇ ਉਹ ਜ਼ਰੂਰ ਮੇਰੀਆਂ ਗੱਲਾਂ ਬਾਤਾਂ ਦੇ, ਮੇਰੇ ਸਵਾਲਾਂ ਦੇ ਜਵਾਬ ਦਲੀਲ ਪੂਰਵਕ ਦੇਣ। ਜੋ ਪ੍ਰਵਾਸੀਆਂ ਦਾ ਮਸਲਾ ਉੱਠਿਆ, ਹੁਸ਼ਿਆਰਪੁਰ ਦੀ ਘਟਨਾ ਵਾਪਰੀ, ਉਸ ਤੋਂ ਬਾਅਦ ਜਿੰਨੇ ਵੀ ਘਟਨਾਕ੍ਰਮ ਪੰਜਾਬ ਦੇ ਵਿੱਚ ਵਾਪਰੇ ਆ, ਸੋ ਮੈਂ ਚਾਹੁੰਦਾ ਕਿ ਪਹਿਲੀ ਗੱਲ ਤਾਂ ਮੇਰੀ ਪੂਰੀ ਗੱਲਬਾਤ ਮੇਰਾ ਵੀਰ ਸੁਣੀ ਜਾਵੇ, ਕਿਉਂਕਿ ਛੋਟੀਆਂ-ਛੋਟੀਆਂ ਕਲਿੱਪਾਂ ਕੱਟ ਕੇ ਇਹ ਅਖੌਤੀ ਕਾਮਰੇਡ ਵੀ ਚਲਾਈ ਜਾਂਦੇ ਆ। ਕੋਈ ਚੈਨਲ ਵਾਲੇ ਇਹਨਾਂ ਦੇ ਜਿਹੜੇ ਚੇਲੇ ਚਪਾਟੇ ਨੇ ਚੈਨਲਾਂ ਦੇ, ਜਿਹੜੇ ਇਹਨਾਂ ਨਾਲ ਚੱਲਦੇ ਨੇ, ਕੋਈ ਕਹਾਉਂਦੇ ਆ ਆਪਣੇ ਆਪ ਨੂੰ ਪੱਤਰਕਾਰ ਨੇ, ਕੋਈ ਯੂਟਿਊਬਰ ਨੇ, ਉਹ ਵੀ ਉਹੋ ਜਿਹਾ ਮਾਹੌਲ, ਉਹੋ ਜਿਹਾ ਵਰਤਾਂਤ ਸਿਰਜਦੇ ਨੇ। ਸੋ ਮੈਂ ਚਾਹੁੰਦਾ ਮੇਰੀ ਪੂਰੀ ਗੱਲਬਾਤ ਸੁਣੀ ਜਾਵੇ। ਕਈ ਵਾਰੀ ਓਨੀ ਕੁ ਆਪਾਂ ਇਹ ਕਲਿੱਪ ਕੱਟਦੇ ਆ, ਉਹਨੂੰ ਚਲਾ ਦਿੰਦੇ ਆ, ਵਾਇਰਲ ਕਰ ਦਿੰਦੇ ਆ ਵੀ ਆਹ ਲੱਖਾ ਆਹ ਬੋਲ ਰਿਹਾ, ਲੱਖਾ ਆਹ ਬੋਲ ਰਿਹਾ। ਸੋ ਜੋ ਮੈਂ ਅੱਜ ਬੋਲੂੰਗਾ, ਜੋ ਮੇਰੇ ਸਵਾਲ ਖੜੇ ਹੋਏ ਨੇ, ਉਹਨਾਂ ਦਾ ਵੀ ਜਵਾਬ ਦਊਂਗਾ ਮੈਂ। ਤੇ ਮੈਂ ਚਾਹੁੰਦਾ ਮੇਰੇ ਸਵਾਲਾਂ ਦੇ ਜਵਾਬ ਅਖੌਤੀ ਕਾਮਰੇਡ ਜਿਹੜਾ ਨਾਗਾ ਰੈਡੀਆਂ ਦਾ ਲਾਣਾ, ਜਿਹੜੇ ਦੂਜੇ ਤੀਜੇ ਹੋਰ ਅਖੌਤੀ ਕੋਈ ਨਿਊ ਡੈਮੋਕ੍ਰੇਸੀ ਵਾਲੇ, ਹੋਰ ਇਹਨਾਂ ਦੇ ਜਿਹੜੇ ਭਰਾ ਭਾਈ ਭਤੀਜੇ ਸਾਰੇ ਇੱਕੋ ਹੀ ਨੇ ਇਹ। ਸੋ ਮੈਂ ਚਾਹੁੰਦਾ ਜਰੂਰ ਦਲੀਲ ਨਾਲ ਜਵਾਬ ਦਿਓ, ਘੋਰਨੇ ਚੋਂ ਬਾਹਰ ਆ ਕੇ ਜਵਾਬ ਦਿਓ, ਬੁੱਕਲ 'ਚ ਗੁੜ ਨਾ ਭੰਨੋ, ਆਵਦੇ ਚੇਲੇ ਚਪਾਟਿਆਂ ਨੂੰ ਅੱਗੇ ਨਾ ਕਰੋ। ਸੋ ਜੇ ਹਿੰਮਤ ਆ ਤਾਂ ਫਿਰ ਗੱਲ ਸੁਣਨ ਦਾ ਜਿਗਰਾ ਰੱਖੋ, ਸਵਾਲ ਸੁਣਨ ਦਾ ਜਿਗਰਾ ਰੱਖੋ, ਜਵਾਬ ਦੇਣ ਦਾ ਜਿਗਰਾ ਵੀ ਰੱਖੋ। ਮੈਂ ਰੱਖਦਾ। ਤੁਸੀਂ ਸਵਾਲ ਉਠਾਇਆ, ਮੈਂ ਹੁਸ਼ਿਆਰਪੁਰ 20 ਤਰੀਕ ਨੂੰ ਹਰਵੀਰ ਸਿੰਘ 5 ਸਾਲ ਦੇ ਬੱਚੇ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਇਆ, ਭੋਗ ਤੇ ਉਸ ਤੋਂ ਬਾਅਦ ਵਿਚਾਰਾਂ ਹੋਈਆਂ। ਮੈਂ ਉੱਥੇ ਸਵਾਲ ਉਠਾਏ ਸੀ। ਉਦੋਂ ਬਾਅਦ ਬੜੀਆਂ ਮਿਰਚਾਂ ਲੱਗੀਆਂ ਇਹਨਾਂ ਨੂੰ, ਬੜੇ ਤੜਫੇ, ਬੜੀਆਂ ਪੋਸਟਾਂ, ਵੀਡੀਓ, ਬੜਾ ਤਰ੍ਹਾਂ ਦਾ ਡਰਾਮਾ ਕਾਮਰੇਡਾਂ ਨੇ ਰਚਣਾ ਸ਼ੁਰੂ ਕਰਤਾ। ਇੱਕ ਮਾਹੌਲ ਜਿਵੇਂ ਸਿਰਜਦੇ ਹੁੰਦੇ ਆ, ਕਿਉਂਕਿ ਇਹਨਾਂ ਦੇ ਜਿਹੜੇ ਵਿੰਗ ਨੇ ਉਹ ਚਾਰ ਚੁਫੇਰੇ ਬੈਠੇ ਆ, ਉਹ ਨਾਲ ਹੀ ਨਾਲ ਐਕਟਿਵ ਹੋ ਜਾਂਦੇ ਆ। ਸੋ ਪਹਿਲਾ ਪੰਜਾਬੀ ਉਹ ਮੇਰੇ ਤੇ ਸਵਾਲ ਇਹ ਉੱਠਦਾ, ਮੈਨੂੰ ਵੀ ਕਈ ਬੰਦਿਆਂ ਦੇ, ਪੱਤਰਕਾਰਾਂ ਦੇ ਜਾਂ ਫੋਨ ਆਉਂਦੇ ਆ ਕਿ ਬਾਈ ਇੱਕ ਪਾਸੇ ਤਾਂ ਤੂੰ ਪ੍ਰਵਾਸੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦਾ, ਦੂਜੇ ਪਾਸੇ ਤੂੰ ਖੁਦ ਪ੍ਰਵਾਸੀ ਆ ਜਿਹੜੇ ਆਪਣੇ ਘਲਾੜੇ ਤੇ ਰੱਖੇ ਹੋਏ ਆ। ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿਸੇ ਵੀ ਅਖੌਤੀ ਕਾਮਰੇਡ ਨੂੰ, ਕਿਸੇ ਇਹਨਾਂ ਦੇ ਅਖੌਤੀ ਕੇ ਚੇਲੇ ਚਮਚੇ, ਕਿਸੇ ਇਹਨਾਂ ਦੇ ਯੂਟਿਊਬਰ ਆਪਣੇ ਆਪ ਕਹਾਉਂਦੇ ਪੱਤਰਕਾਰ ਨੂੰ, ਮੇਰਾ ਸਵਾਲ ਹੈ, ਮੇਰਾ ਜਵਾਬ ਸੁਣ ਲਓ। ਕਿਤੇ ਵੀ ਮੇਰੇ ਮੂੰਹੋਂ ਇਹ ਸਵਾਲ, ਇਹ ਜਵਾਬ ਤੁਸੀਂ ਸੁਣਿਆ ਹੋਵੇ ਸਵਾਲ ਦਾ ਕਿ ਮੈਂ ਕਿਸੇ ਪ੍ਰਵਾਸੀ ਮਜ਼ਦੂਰ ਦੇ ਖਿਲਾਫ ਹਾਂ, ਮੈਂ ਕਦੇ ਕਿਹਾ ਹੋਵੇ ਵੀ ਮਜ਼ਦੂਰ ਕੁੱਟ ਕੇ ਭਜਾ ਦਿਓ, ਕਦੇ ਵੀ ਇਹ ਗੱਲ ਕਹੀ ਹੋਵੇ ਤਾਂ ਮੇਰਾ ਬਿਆਨ ਕੱਢ ਕੇ ਚਲਾ ਦਿਓ, ਜਿੱਥੇ ਮੈਂ ਕਹਿੰਦਾ ਵੀ ਹਾਂ ਮਜ਼ਦੂਰਾਂ ਦੇ ਮਗਰ ਪੈ ਜਾਓ, ਉਹਨੂੰ ਕੁੱਟੋ, ਮਾਰੋ, ਕੱਢੋ। ਪਹਿਲੀ ਗੱਲ, ਕਿਤੇ ਵੀ ਮੈਂ ਇਹ ਕਿਹਾ ਹੋਵੇ ਵੀ ਹਾਂ ਇਹਨਾਂ ਨੂੰ ਕੰਮ ਨਹੀਂ ਦੇਣਾ। ਹਾਂ, ਮੇਰੀ ਪਹਿਲੀ ਗੱਲ ਇਹ ਹੁੰਦੀ ਆ, ਮੈਂ ਕਿਹਾ ਜੇ ਕੰਮ ਦੇਣਾ ਪਹਿਲ ਦੇ ਆਧਾਰ ਤੇ ਸਾਡੇ ਪੰਜਾਬ ਦੇ ਮਜ਼ਦੂਰ ਨੂੰ ਕੰਮ ਦਿਓ। ਜੇ ਸਾਡਾ ਪੰਜਾਬ ਦਾ ਮਜ਼ਦੂਰ ਉਹ ਕੰਮ ਨਹੀਂ ਜਾਣਦਾ ਜਾਂ ਉਹ ਨਹੀਂ ਮੌਜੂਦ ਹੈਗਾ, ਤਾਂ ਫਿਰ ਤੁਸੀਂ ਪ੍ਰਵਾਸੀ ਨੂੰ ਕੰਮ ਦੇ ਸਕਦੇ ਹੋ। ਕੰਮ ਦਾ ਤਾਂ ਕੋਈ ਮਸਲਾ ਹੀ ਹੈ ਨਹੀਂ, ਤੇ ਨਾ ਮੈਂ ਕਦੇ ਕੰਮ ਪਿੱਛੇ ਬੋਲਿਆ। ਹਾਂ, ਮੈਂ ਬੋਲਦਾ ਰਹਿੰਦਾ ਵੀ ਸਰਕਾਰੀ ਨੌਕਰੀਆਂ ਹੋਣ, ਪ੍ਰਾਈਵੇਟ ਸੈਕਟਰ ਹੋਵੇ, ਕੋਈ ਹੋਰ ਰੁਜ਼ਗਾਰ ਮਜ਼ਦੂਰੀ ਹੋਵੇ, ਪਹਿਲ ਦੇ ਆਧਾਰ ਤੇ ਕੰਮ ਪੰਜਾਬੀਆਂ ਨੂੰ ਮਿਲਣਾ ਚਾਹੀਦਾ, ਸਾਡਾ ਕੰਮ ਪੂਰਾ ਹੋਣਾ ਚਾਹੀਦਾ, ਫਿਰ ਜਿਹੜਾ ਬਾਕੀ ਦਾ ਬਚਦਾ ਕੰਮ ਆ ਪ੍ਰਵਾਸੀਆਂ ਨੂੰ ਦੇ ਦਿੱਤਾ ਜਾਵੇ। ਹੁਣ ਇਹ ਗੱਲ ਕਰਦੇ ਘਲਾੜੇ ਤੇ ਰੱਖੇ ਹੋਏ ਨੇ ਜੀ, ਬਿਲਕੁਲ ਮੈਂ ਕਦੇ ਮੁੱਕਰਿਆ ਹੀ ਨਹੀਂ। ਮੈਂ ਸਪਸ਼ਟ ਗੱਲ ਕਹਿਣਾ ਕਿ ਮੈਂ ਪੰਜਾਬੀ ਮਜ਼ਦੂਰ ਭਾਲੇ, ਪਹਿਲਾਂ ਮੇਰਾ ਪਹਿਲ ਪੰਜਾਬੀਆਂ ਨੂੰ ਸੀ, ਨਹੀਂ ਮਿਲੇ, ਮੈਂ ਹੁਸ਼ਿਆਰਪੁਰ ਵਾਲੇ ਪਾਸੇ ਗਿਆ, ਨਵਾਂ ਸ਼ਹਿਰ ਵਾਲੇ ਪਾਸੇ ਗਿਆ, ਨਹੀਂ ਮਿਲੇ ਤਾਂ ਮੈਂ ਪ੍ਰਵਾਸੀ ਮਜ਼ਦੂਰ ਰੱਖ ਲਏ। ਮੈਂ ਕਿਹੜਾ ਉਹਨਾਂ ਦੇ ਕੋਈ ਮਨੁੱਖਤਾ ਦੇ ਖਿਲਾਫ ਹਾਂ ਵੀ ਮੈਂ ਉਹਨਾਂ ਨੂੰ ਨਫ਼ਰਤ ਕਰਦਾ? ਸਾਡੇ ਤਾਂ ਗੁਰੂਆਂ ਦਾ ਸਿਧਾਂਤ ਹੀ ਨਹੀਂ ਨਫ਼ਰਤ ਵਾਲਾ, ਸਰਬ ਸਾਂਝੀਵਾਲਤਾ, ਸਰਬੱਤ ਦੇ ਭਲੇ ਦੀ ਗੱਲ ਆ ਸਾਡੇ ਤਾਂ ਗੁਰੂਆਂ ਦੀ। ਝੋਨਾ ਸੀ ਮੇਰਾ ਐਤਕੀ 8-9 ਕਿੱਲੇ ਮੇਰੇ ਆਪਦੇ ਨੇ, ਉਸ ਕੋਲ ਠੇਕੇ ਤੇ ਆ ਪੈਲੀ। ਸਭ ਤੋਂ ਪਹਿਲਾਂ ਮੈਂ ਮੇਰੇ ਪਿੰਡ ਦੇ ਬੰਦੇ ਪੁੱਛੇ, ਉਹ ਜਵਾਬ ਦੇ ਕੇ ਕਹਿੰਦੇ ਬਾਈ ਲੱਗਣਾ ਨਹੀਂ। ਦੋ ਤਿੰਨ ਟੋਲੀਆਂ ਸੀ, ਮੈਂ ਪੁੱਛਿਆ, ਜਵਾਬ ਦੇ ਕਹਿੰਦੇ ਲੱਗਣਾ ਨਹੀਂ। ਮੈਂ ਬਾਜੀਗਰ ਲਿਆਇਆ, ਉਹ ਆਪਣੇ ਪੰਜਾਬੀ ਬਾਜੀਗਰ ਆ ਨਾਲ ਮੇਰੇ ਪਿੰਡ ਹਰਨਾਮ ਸਿੰਘ ਵਾਲਾ, ਉਹਨਾਂ ਨੇ ਮੇਰਾ ਅੱਧਾ ਝੋਨਾ ਲਾਤਾ, ਉਹ ਲਾ ਕੇ ਬਾਗੇ। ਮੈਂ ਫੇਰ ਦੁਬਾਰਾ ਪੁੱਛਿਆ, ਮੈਂ ਮੇਰਾ ਕੁਛ ਰਹਿੰਦਾ ਬਣ 26 ਲਾਉਣਾ ਮੈਂ ਹਲੇ ਛੇਤਾ ਸੀਗਾ, ਮੈਂ ਯਾਰ ਤੁਸੀਂ ਲਾ ਦੋਗੇ? ਕਹਿੰਦੇ ਬਾਈ ਸਾਡੇ ਕੋਲ ਟਾਈਮ ਨਹੀਂ। ਤਾਂ ਮੈਨੂੰ ਮਿਲੇ ਨਾ ਮਜ਼ਦੂਰ, ਮੈਂ ਪ੍ਰਵਾਸੀਆਂ ਤੋਂ ਵੀ ਝੋਨਾ ਲਵਾ ਲਿਆ। ਮੈਂ ਤਾਂ ਕਦੇ ਕਹੀ ਨਹੀਂ ਇਹ ਗੱਲ ਵੀ ਪ੍ਰਵਾਸੀਆਂ ਨੂੰ ਕੰਮ ਨਹੀਂ ਦੇਣਾ ਜਾਂ ਝੋਨਾ ਨਹੀਂ ਲਵਾਉਣਾ ਜਾਂ ਮੰਡੀਆਂ 'ਚ ਇਹਨਾਂ ਤੋਂ ਝੋਨਾ ਲਹਾਉਣਾ ਨਹੀਂ ਜਾਂ ਕੰਮ ਨਹੀਂ ਕਰਾਉਣਾ। ਦੱਸੋ ਖੋਤੀ ਕਾਮਰੇਡੋ ਕਿੱਥੇ ਮੈਂ ਇਹ ਗੱਲ ਕਹੀ ਹੈ ਕਿ ਇਹ ਮਸਲਾ ਮੈਂ ਪ੍ਰਵਾਸੀਆਂ ਦੇ ਇਸ ਤਰ੍ਹਾਂ ਖਿਲਾਫ ਹਾਂ? ਮੇਰੇ ਇਹ ਸਵਾਲ ਦਾ ਜਵਾਬ ਤੁਹਾਨੂੰ ਮੈਂ ਦੇਤਾ, ਵਾਰੀ-ਵਾਰੀ ਮੈਂ ਸਵਾਲ ਦਾ ਜਵਾਬ ਨਹੀਂ ਦੇਣਾ। ਇਹ ਵਾਰ-ਵਾਰ ਉਹੀ ਮੁੱਦਾ ਉਠਾਉਂਦੇ ਆ, ਇਹ ਗੈਂਗਸਟਰ ਆ ਜੀ, ਜਾਂ ਇਹਨਾਂ ਕੋਲ ਇਹ ਗੱਲ ਹੈ, ਇਹ ਜੀ ਆਪ ਬੰਦੇ ਰੱਖੀ ਬੈਠਾ ਜੀ ਘਲਾੜੇ ਤੇ ਰੱਖੇ ਆ, ਉਹ ਕੰਮ ਕਰਨ ਆਉਂਦੇ ਆ। ਮੇਰਾ ਸਵਾਲ ਇਹ ਨਹੀਂ, ਮੇਰਾ ਸਵਾਲ ਇਹ ਆ ਕਿ ਪੰਜਾਬ ਦੇ ਅੰਦਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਪੰਜਾਬ ਦੇ ਸੱਭਿਆਚਾਰ ਨੂੰ ਖਤਰਾ ਖੜਾ ਹੋ ਰਿਹਾ, ਪੰਜਾਬੀ ਬੋਲੀ ਨੂੰ ਖਤਰਾ ਖੜਾ ਹੋ ਰਿਹਾ, ਸਾਡੀ ਧਰਤੀ ਤੇ ਕਬਜ਼ੇ ਹੋ ਰਹੇ ਨੇ, ਸਾਡੀਆਂ ਨੌਕਰੀਆਂ ਤੇ ਕਬਜ਼ੇ ਹੋ ਰਹੇ ਨੇ, ਇੱਥੇ ਜਿਹੜੀਆਂ ਵੋਟਾਂ ਬਣ ਰਹੀਆਂ ਨੇ ਉਹਦੀ ਅਸੀਂ ਗੱਲ ਕਰ ਰਹੇ ਹਾਂ ਲਗਾਤਾਰ। ਮੈਂ ਤੇ ਬਾਈ ਅਮਿਤੋਜ ਨੇ ਇਹ ਮੁੱਦਾ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਰੱਖਿਆ ਸੀਗਾ। ਦੋਸਤੋ ਸੱਜਣੋ, ਜੁੜਦੇ ਜਾਓ ਬੇਲੀਓ, ਗੱਲਬਾਤ ਲੰਮੀ ਕਰਾਂਗੇ ਜੇ ਕਾਰਡ ਐ ਕੱਲੇ ਕੱਲੇ ਉਧੇੜ ਕੇ ਰੱਖਣੇ ਆ। ਜੇ ਹਿੰਮਤ ਹੋਈ ਨਾ ਤਾਂ ਤੁਹਾਡੇ ਉਗਰਾਹਾਂ ਵਰਗੇ, ਤੁਹਾਡੇ ਝੰਡੇ ਵਰਗੇ ਦੂਜੇ ਤੀਜੇ ਆ ਕੇ ਜਵਾਬ ਦੇਣ। ਆ ਚੇਲੇ ਚਮਚੇ ਨਹੀਂ ਜਿਹੜੇ ਥੱਲੇ ਬੈਠੇ ਲੱਗੇ ਹੁੰਦੇ ਹੋ। ਆਓ, ਜੇ ਮੇਰੀ ਕੱਲ ਦਾ ਹਿੰਮਤ ਹੋਈ ਤਾਂ ਜਵਾਬ ਦਿਓ। ਤੁਹਾਨੂੰ ਸਵਾਲ ਰੱਖਣ ਲੱਗਿਆ ਤੁਹਾਡੇ। ਬੋਲਿਆ ਕੱਲ ਉਗਰਾਹਾਂ ਮੇਰੇ ਖਿਲਾਫ, ਕਹਿੰਦਾ ਇਹ ਆਪ ਘਲਾੜੇ ਤੇ ਰੱਖੀ ਬੈਠਾ। ਮੈਂ ਜਵਾਬ ਦਿੱਤਾ। ਮੇਰੀ ਇੱਕ ਸਟੇਟਮੈਂਟ, ਮੇਰਾ ਇੱਕ ਬਿਆਨ ਕਢਾ ਦਿਓ, ਦਿਖਾ ਦਿਓ ਵੀ ਲੱਖੇ ਨੇ ਕਦੇ ਇਹ ਕਿਹਾ ਵੀ ਇਹਨਾਂ ਨੂੰ ਕੰਮ ਨਹੀਂ ਦੇਣਾ। ਮੈਂ ਸਿਰਫ ਇਹ ਕਹਿਣਾ ਹੈ ਕਿ ਜਿਵੇਂ ਹਿਮਾਚਲ ਦੇ ਵਿੱਚ ਸੈਕਸ਼ਨ 118 72 ਦਾ ਜਿਹੜਾ ਉਹਨਾਂ ਦਾ ਕਾਨੂੰਨ ਹੈ, ਉੱਤਰਾਖੰਡ ਦੇ ਵਿੱਚ ਰਾਜਸਥਾਨ ਦੇ ਵਿੱਚ, ਅਰੁਣਾਚਲ ਪ੍ਰਦੇਸ਼, ਸਿੱਕਮ, ਮਨੀਪੁਰ, ਮੇਘਾਲਿਆ, ਜੰਮੂ ਕਸ਼ਮੀਰ, ਇਸ ਤੋਂ ਇਲਾਵਾ ਹੋਰ ਬਹੁਤ ਸਟੇਟਾਂ ਨੇ ਜਿਨ੍ਹਾਂ ਦੇ ਵਿੱਚ 371 A, B, C, D, E, F ਤੱਕ ਉਹਨਾਂ ਨੂੰ ਵਿਸ਼ੇਸ਼ ਅਧਿਕਾਰ ਦਿੱਤੇ ਹੋਏ ਨੇ। ਉੱਥੇ ਕੋਈ ਬੰਦਾ ਬਾਹਰਲਾ ਜ਼ਮੀਨ ਨਹੀਂ ਲੈ ਸਕਦਾ, ਨੌਕਰੀ ਨਹੀਂ ਲੈ ਸਕਦਾ, ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ। ਖਾਸ ਤੌਰ ਤੇ ਹਿਮਾਚਲ ਦੀ ਜੇ ਆਪਾਂ ਗੱਲ ਕਰੀਏ, ਇਹੀ 25 ਦੇ ਵਿੱਚ ਉੱਤਰਾਖੰਡ ਨੇ ਕਾਨੂੰਨ ਬਣਾਇਆ। ਅਸੀਂ ਗੱਲ ਉਹ ਤੇ ਕਰ ਰਹੇ ਹਾਂ ਕਿ ਉਹ ਕਾਨੂੰਨ ਸੰਵਿਧਾਨ ਦੇ ਦਾਇਰੇ ਕਾਨੂੰਨ ਦੇ ਵਿੱਚ ਰਹਿ ਕੇ ਦੂਜੇ ਸੂਬਿਆਂ ਨੇ ਆਪਣੀ ਡੈਮੋਗ੍ਰਾਫੀ ਬਦਲਣ ਤੋਂ ਬਚਾਈ ਹੈ। ਉਹਨਾਂ ਨੇ ਇਹ ਕਾਨੂੰਨ ਲਾਗੂ ਕੀਤੇ ਆਪਣੀ ਸੰਸਕ੍ਰਿਤੀ, ਆਪਣੀ ਸੱਭਿਅਤਾ ਨੂੰ ਬਚਾਉਣ ਲਈ। ਸਾਡੀ ਲੜਾਈ ਸਿਰਫ ਇਹੀ ਆ, ਅਸੀਂ ਕੋਈ ਨਫ਼ਰਤ ਨਹੀਂ ਕਰਦੇ, ਕੋਈ ਫਿਰਕਾ ਪ੍ਰਸਤੀ ਨਹੀਂ। ਜੋ ਤੁਸੀਂ ਗੱਲ ਨੂੰ ਘੁਮਾ ਰਹੇ ਹੋ, ਜਾਣ ਬੁੱਝ ਕੇ ਇਹਨਾਂ ਨੇ ਗੱਲ ਨੂੰ ਘੁਮਾਇਆ ਵੀ ਦੇਖੋ ਜੀ ਇਹ ਫਿਰਕਾ ਪ੍ਰਸਤੀ ਫੈਲਾਉਂਦੇ ਆ ਜੀ, ਇਹ ਨਫ਼ਰਤ ਫੈਲਾਉਂਦੇ ਆ ਜੀ, ਇਹ ਤਾਂ ਪ੍ਰਵਾਸੀਆਂ ਨੂੰ ਨਫ਼ਰਤ ਕਰਦੇ ਆ ਜੀ। ਅਸੀਂ ਕਹਿੰਦੇ ਜੀ ਸਦਕੇ ਆਉਣ ਪ੍ਰਵਾਸੀ, ਕੋਈ ਦਿੱਕਤ ਨਹੀਂ। ਪਹਿਲ ਦੇ ਆਧਾਰ ਤੇ ਕੰਮ ਪੰਜਾਬ ਦਾ ਮਜ਼ਦੂਰ ਕਰੂਗਾ, ਬਾਕੀ ਪ੍ਰਵਾਸੀ ਵੀ ਕਰੇ, ਸਾਡੇ ਬੰਦੇ ਵੀ ਬਾਹਰ ਜਾਂਦੇ, ਕੋਈ ਦਿੱਕਤ ਨਹੀਂ ਕਿਸੇ ਨੂੰ। ਨਾ ਅਸੀਂ ਕਿਸੇ ਦੇ ਖਿਲਾਫ ਹੈ, ਕਿਸੇ ਨੂੰ ਕੁੱਟੋ ਮਾਰੋ, ਉਹ ਵੀ ਇਨਸਾਨ ਆ, ਸਾਡੇ ਵਰਗੇ ਇਨਸਾਨ ਆ। ਜਿਹੜਾ ਬੰਦਾ ਗਲਤ ਕਰਦਾ, ਜਿਹੜਾ ਬੰਦਾ ਗੁਨਾਹ ਕਰਦਾ, ਕ੍ਰਾਈਮ ਕਰਦਾ, ਉਹ ਸਜ਼ਾ ਦਾ ਹੱਕਦਾਰ ਹੈਗਾ ਹੀ ਹੈਗਾ। ਜੋ ਕਰਨਗੇ ਉਹ ਭਰਨਗੇ, ਉਹ ਭੁਗਤਣਗੇ। ਮਸਲਾ ਇਹ ਸੀ, ਇਹਨਾਂ ਨੇ ਲਿਜਾ ਕੇ ਇੱਕ ਵਰਤਾਂਤ ਘੜਨਾ ਸ਼ੁਰੂ ਕਰਤਾ ਕਿ ਦੇਖੋ ਜੀ ਇਹ ਤਾਂ ਜੀ ਨਫ਼ਰਤ ਕਰਦੇ ਆ, ਇਹ ਤਾਂ ਜੀ ਭਈਏ ਭਜਾਉਣ ਨੂੰ ਫਿਰਦੇ ਆ ਜੀ, ਪ੍ਰਵਾਸੀ ਭਜਾਉਣ ਨੂੰ ਫਿਰਦੇ ਆ ਜੀ, ਇਹ ਤਾਂ ਐਂ ਕਰਦੇ ਆ ਜੀ, ਉਹ ਕਰਦੇ ਆ। ਜਾਣੀ ਜਾਣ ਬੁੱਝ ਕੇ ਗੱਲ ਨੂੰ ਹੋਰ ਐਂਗਲ ਦਿੱਤਾ ਗਿਆ, ਹੋਰ ਰੰਗ ਹੋਰ ਰੂਪ ਦਿੱਤਾ ਗਿਆ ਗੱਲ ਨੂੰ। ਜਿਹੜੀ ਗੱਲ ਦੇ ਕਾਮਰੇਡ ਜਿਹੜੇ ਮਾਹਰ ਨੇ ਜਿਹੜੀ ਗੱਲ। ਅੱਛਾ, ਹੁਣ ਇੱਕ ਗੱਲ ਹੋਰ ਸੁਣ ਲਓ। ਮੈਂ ਕੁਛ ਹੁਣ ਅਖੌਤੀ ਕਾਮਰੇਡੋ ਤੁਹਾਨੂੰ ਸਵਾਲ ਰੱਖਣ ਲੱਗਿਆ। ਤੁਸੀਂ ਮੇਰੇ ਤੇ ਸਵਾਲ ਉਠਾਇਆ ਤੇ ਮੈਂ ਜਵਾਬ ਦੇਤਾ। ਕੱਲ ਇੱਕ ਹੋਰ ਉਗਰਾਹਾਂ ਸਾਹਿਬ ਤੁਸੀਂ ਸਵਾਲ ਮੇਰੇ ਉਠਾਇਆ ਸੀ ਜਦੋਂ ਫਲਾਨਾ ਮੋਰਚਾ ਲੱਗਿਆ ਲੱਖਾ ਕਿੱਥੇ ਸੀ, ਫਲਾਨਾ ਮੋਰਚਾ ਲੱਗਿਆ ਲੱਖਾ ਕਿੱਥੇ ਸੀ। ਜਿੱਦੇ ਅਸੀਂ 26 ਤਰੀਕ ਨੂੰ ਸਿੰਘੂ ਸੀਗੇ ਤੇ ਤੁਸੀਂ ਖਨੌਰੀ ਬੈਠੇ ਸੀਗੇ, ਤੁਹਾਡਾ ਯਾਦ ਹੋਣਾ ਅਸੀਂ ਖਨੌਰੀ ਵੀ ਗਏ ਸੀ ਪਹਿਲਾਂ। ਮੋਰਚੇ ਦੇ ਉੱਤੇ ਤੁਸੀਂ ਖੜ ਕੇ ਸਟੇਜ ਤੇ ਬੋਲੇ ਸੀ ਵੀ ਆਹ ਫਿਰਕੂ ਤਾਕਤਾਂ ਆ ਗਈਆਂ, ਵਿਰੋਧੀ ਬੰਦੇ ਆ ਗਏ, ਸ਼ਰਾਰਤੀ ਅਨਸਰ ਆ ਗਏ, ਖੌਰੂ ਪਾਊ ਜੰਤਰ ਆ ਗਏ, ਭੜਕਾਊ ਜੰਤਰ ਆ ਗਏ, ਇਹਨਾਂ ਨੂੰ ਪਿੱਛੇ ਰੱਖੋ। ਤੁਹਾਡੇ ਬੰਦੇ ਡਾਂਗਾਂ ਲੈ ਕੇ ਸਾਡੇ ਦੁਆਲੇ ਹੋਏ ਸੀਗੇ। ਉੱਥੇ ਨੌਜਵਾਨਾਂ ਨੇ ਉਹ ਅੱਗੇ ਲੱਗਿਆ ਹੋਇਆ ਜਿਹੜਾ ਉੱਥੇ ਨਾਕਾ ਸੀ ਤੋੜ ਵੀ ਦਿੱਤਾ ਸੀਗਾ। ਤੁਸੀਂ ਉਹ ਨਾਕਾ ਦੁਬਾਰੇ ਪੁਲਿਸ ਤੋਂ ਖਨੌਰੀ ਲਵਾਇਆ ਸੀ ਵੀ ਨਾਕਾ ਲਾਓ, ਅਸੀਂ ਨਹੀਂ ਗਾਹਾਂ ਵਧਣਾ। ਸਾਨੂੰ ਉੱਥੇ ਤੁਸੀਂ ਮੋੜਿਆ ਸੀ, ਯਾਦ ਕਰ ਲਓ। ਤੁਸੀਂ ਕਹਿੰਦਾ ਜੀ ਕਿੱਥੇ ਸੀ, ਅਸੀਂ ਖਨੌਰੀ ਵੱਲ ਦੀ ਪਹਿਲਾਂ ਦਿੱਲੀ ਨੂੰ ਵਧਣਾ ਸੀਗਾ, ਫਿਰ ਅਸੀਂ ਸ਼ੰਭੂ ਹੋ ਕੇ ਗਏ ਆ। ਸੋ ਇਹ ਗੱਲ ਤੁਸੀਂ ਕਰ ਰਹੇ ਸੀ ਨਾ ਵੀ ਅਸੀਂ ਸਿੰਘੂ ਸੀ, ਤੁਸੀਂ ਖਨੌਰੀ ਸੀ, ਤੀਜੇ ਦਿਨ ਉੱਠ ਕੇ ਗਏ ਹੋ। ਤੁਸੀਂ ਕਹਿੰਦਾ ਲੱਖਾ ਕਿੱਥੇ ਸੀ, ਫਲਾਣੇ ਸਮੇਂ ਕਿੱਥੇ ਸੀ ਲੱਖਾ, ਫਲਾਣੇ ਸਮੇਂ ਫਿਰੌਤੀਆਂ ਲੈਂਦਾ ਸੀ, ਜੇ ਕਰਦਾ ਸੀ, ਉਹ ਕਰਦਾ ਸੀ। 16 ਦੇ ਵਿੱਚ ਮੈਂ ਉਗਰਾਹਾਂ ਸਾਹਿਬ ਰੰਗ ਮਾਰਿਆ ਸੀਗਾ ਬੋਰਡਾਂ ਦੇ ਉੱਤੇ ਪੰਜਾਬੀ ਬੋਲੀ ਨੂੰ ਲੈ ਕੇ ਵੀ ਸਾਡੀ ਬੋਲੀ ਸਭ ਤੋਂ ਉੱਤੇ ਹੋਣੀ ਚਾਹੀਦੀ ਹੈ। ਪਰਚੇ ਵੀ ਦਰਜ ਹੋਏ ਸੀ ਮੇਰੇ ਤੇ, ਤੇ ਤੁਸੀਂ ਮੇਰੇ ਖਿਲਾਫ ਪੋਸਟਾਂ ਪਾਈਆਂ ਸੀ ਸਾਰੇ ਕਾਮਰੇਡਾਂ ਨੇ ਵੀ ਇੱਥੇ ਬਾਹਰਲੇ ਸੂਬਿਆਂ ਦੇ ਲੋਕ ਆਉਣਗੇ, ਉਹਨਾਂ ਨੂੰ ਕੀ ਪਤਾ ਲੱਗੂਗਾ ਬੋਰਡਾਂ ਦਾ ਰਾਹ ਦਾ ਵੀ ਕਿੱਧਰ ਨੂੰ ਰਾਹ ਜਾਂਦਾ, ਲੱਖਾ ਪੋਚੇ ਮਾਰੇ, ਲੱਖਾ ਗਲਤ ਕੰਮ ਕਰ ਰਿਹਾ। ਤੁਸੀਂ ਉਦੋਂ ਵੀ ਮੇਰੇ ਖਿਲਾਫ ਭੁਗਤੇ ਸੀ।
ਤੁਸੀਂ ਮੇਰੇ ਨਹੀਂ, ਪੰਜਾਬੀ ਬੋਲੀ ਦੇ ਖਿਲਾਫ ਭੁਗਤਦੇ ਆ, ਪੰਜਾਬ ਪੰਜਾਬੀ ਦੇ ਖਿਲਾਫ ਹਮੇਸ਼ਾ ਭੁਗਤਦੇ ਆਏ ਹੋ ਤੇ ਭੁਗਤਦੇ ਰਹੋਗੇ। ਥੈਲਿਓਂ ਬਾਹਰ ਆ ਗਈ, ਘੋਰਾਂ ਚੋਂ ਨਿਕਲਿਆ ਇਹ ਆ। ਤੇ ਉਹ ਜ਼ਰੂਰ ਮੇਰੀਆਂ ਗੱਲਾਂ ਬਾਤਾਂ ਦੇ, ਮੇਰੇ ਸਵਾਲਾਂ ਦੇ ਜਵਾਬ ਦਲੀਲ ਪੂਰਵਕ ਦੇਣ। ਜੋ ਪ੍ਰਵਾਸੀਆਂ ਦਾ ਮਸਲਾ ਉੱਠਿਆ, ਹੁਸ਼ਿਆਰਪੁਰ ਦੀ ਘਟਨਾ ਵਾਪਰੀ, ਉਸ ਤੋਂ ਬਾਅਦ ਜਿੰਨੇ ਵੀ ਘਟਨਾਕ੍ਰਮ ਪੰਜਾਬ ਦੇ ਵਿੱਚ ਵਾਪਰੇ ਆ, ਸੋ ਮੈਂ ਚਾਹੁੰਦਾ ਕਿ ਪਹਿਲੀ ਗੱਲ ਤਾਂ ਮੇਰੀ ਪੂਰੀ ਗੱਲਬਾਤ ਮੇਰਾ ਵੀਰ ਸੁਣੀ ਜਾਵੇ, ਕਿਉਂਕਿ ਛੋਟੀਆਂ-ਛੋਟੀਆਂ ਕਲਿੱਪਾਂ ਕੱਟ ਕੇ ਇਹ ਅਖੌਤੀ ਕਾਮਰੇਡ ਵੀ ਚਲਾਈ ਜਾਂਦੇ ਆ। ਕੋਈ ਚੈਨਲ ਵਾਲੇ ਇਹਨਾਂ ਦੇ ਜਿਹੜੇ ਚੇਲੇ ਚਪਾਟੇ ਨੇ ਚੈਨਲਾਂ ਦੇ, ਜਿਹੜੇ ਇਹਨਾਂ ਨਾਲ ਚੱਲਦੇ ਨੇ, ਕੋਈ ਕਹਾਉਂਦੇ ਆ ਆਪਣੇ ਆਪ ਨੂੰ ਪੱਤਰਕਾਰ ਨੇ, ਕੋਈ ਯੂਟਿਊਬਰ ਨੇ, ਉਹ ਵੀ ਉਹੋ ਜਿਹਾ ਮਾਹੌਲ, ਉਹੋ ਜਿਹਾ ਵਰਤਾਂਤ ਸਿਰਜਦੇ ਨੇ। ਸੋ ਮੈਂ ਚਾਹੁੰਦਾ ਮੇਰੀ ਪੂਰੀ ਗੱਲਬਾਤ ਸੁਣੀ ਜਾਵੇ। ਕਈ ਵਾਰੀ ਉਨੀ ਕੁ ਆਪਾਂ ਇਹ ਕਲਿੱਪ ਕੱਟਦੇ ਆ, ਉਹਨੂੰ ਚਲਾ ਦਿੰਦੇ ਆ, ਵਾਇਰਲ ਕਰ ਦਿੰਦੇ ਆ ਵੀ ਆਹ ਲੱਖਾ ਆਹ ਬੋਲ ਰਿਹਾ, ਲੱਖਾ ਆਹ ਬੋਲ ਰਿਹਾ। ਸੋ ਜੋ ਮੈਂ ਅੱਜ ਬੋਲੂੰਗਾ, ਜੋ ਮੇਰੇ ਸਵਾਲ ਖੜੇ ਹੋਏ ਨੇ, ਉਹਨਾਂ ਦਾ ਵੀ ਜਵਾਬ ਦਊਂਗਾ ਮੈਂ। ਤੇ ਮੈਂ ਚਾਹੁੰਦਾ ਮੇਰੇ ਸਵਾਲਾਂ ਦੇ ਜਵਾਬ ਅਖੌਤੀ ਕਾਮਰੇਡ ਜਿਹੜਾ ਨਾਗਾ ਰੈਡੀਆਂ ਦਾ ਲਾਣਾ, ਜਿਹੜੇ ਦੂਜੇ ਤੀਜੇ ਹੋਰ ਅਖੌਤੀ ਕੋਈ ਨਿਊ ਡੈਮੋਕ੍ਰੇਸੀ ਵਾਲੇ, ਹੋਰ ਇਹਨਾਂ ਦੇ ਜਿਹੜੇ ਭਰਾ ਭਾਈ ਭਤੀਜੇ ਸਾਰੇ ਇੱਕੋ ਹੀ ਨੇ ਇਹ। ਸੋ ਮੈਂ ਚਾਹੁੰਦਾ ਜਰੂਰ ਦਲੀਲ ਨਾਲ ਜਵਾਬ ਦਿਓ, ਘੋਰਨੇ ਚੋਂ ਬਾਹਰ ਆ ਕੇ ਜਵਾਬ ਦਿਓ, ਬੁੱਕਲ 'ਚ ਗੁੜ ਨਾ ਭੰਨੋ, ਆਵਦੇ ਚੇਲੇ ਚਪਾਟਿਆਂ ਨੂੰ ਅੱਗੇ ਨਾ ਕਰੋ। ਸੋ ਜੇ ਹਿੰਮਤ ਆ ਤਾਂ ਫਿਰ ਗੱਲ ਸੁਣਨ ਦਾ ਜਿਗਰਾ ਰੱਖੋ, ਸਵਾਲ ਸੁਣਨ ਦਾ ਜਿਗਰਾ ਰੱਖੋ, ਜਵਾਬ ਦੇਣ ਦਾ ਜਿਗਰਾ ਵੀ ਰੱਖੋ। ਮੈਂ ਰੱਖਦਾ। ਤੁਸੀਂ ਸਵਾਲ ਉਠਾਇਆ, ਮੈਂ ਹੁਸ਼ਿਆਰਪੁਰ 20 ਤਰੀਕ ਨੂੰ ਹਰਵੀਰ ਸਿੰਘ 5 ਸਾਲ ਦੇ ਬੱਚੇ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਇਆ, ਭੋਗ ਤੇ ਉਸ ਤੋਂ ਬਾਅਦ ਵਿਚਾਰਾਂ ਹੋਈਆਂ। ਮੈਂ ਉੱਥੇ ਸਵਾਲ ਉਠਾਏ ਸੀ। ਉਦੋਂ ਬਾਅਦ ਬੜੀਆਂ ਮਿਰਚਾਂ ਲੱਗੀਆਂ ਇਹਨਾਂ ਨੂੰ, ਬੜੇ ਤੜਫੇ, ਬੜੀਆਂ ਪੋਸਟਾਂ, ਵੀਡੀਓ, ਬੜਾ ਤਰ੍ਹਾਂ ਦਾ ਡਰਾਮਾ ਕਾਮਰੇਡਾਂ ਨੇ ਰਚਣਾ ਸ਼ੁਰੂ ਕਰਤਾ। ਇੱਕ ਮਾਹੌਲ ਜਿਵੇਂ ਸਿਰਜਦੇ ਹੁੰਦੇ ਆ, ਕਿਉਂਕਿ ਇਹਨਾਂ ਦੇ ਜਿਹੜੇ ਵਿੰਗ ਨੇ ਉਹ ਚਾਰ ਚੁਫੇਰੇ ਬੈਠੇ ਆ, ਉਹ ਨਾਲ ਹੀ ਨਾਲ ਐਕਟਿਵ ਹੋ ਜਾਂਦੇ ਆ।